ਨੈਸ਼ਨਲ ਹਾਈਵੇ ਦੇ ਉੱਤੇ ਰੌਂਦਾ ਨਾਲ ਭੁੰਦਤਾ ਥਾਰ ਵਿੱਚ ਬੈਠਾ ਐਨਆਰਆਈ ਮੋਕੇ ਦੇ ਉੱਤੇ ਗਾਹ ਪੈ ਜਾਂਦਾ ਦੋਸਤ ਦਾ ਵਿਆਹ ਦੇਖਣ ਆਇਆ ਸੀ ਐਨਆਰਆਈ ਦੇਖੋ ਕੀ ਹਾਲ ਕਰ ਦਿੱਤਾ ਇਸ ਆ ਲੋਕਾਂ ਨੇ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਉੱਤੇ ਪੈਨਦੇ ਪਿੰਡ ਸਵੇਰੇ ਉਸ ਸਮੇਂ ਡੈਸ਼ਡ ਦਾ ਮਾਹੌਲ ਬਣ ਗਿਆ ਜਦੋਂ ਸਥਾਨਕ ਲੋਕਾਂ ਨੇ ਸੜਕ ਕਿਨਾਰੇ ਇੱਕ ਨੌਜਵਾਨ ਦੀ ਲਾਸ਼ ਪਈ ਦੇਖੀ ਤੁਸੀਂ ਦੇਖ ਸਕਦੇ ਹੋ ਇਸ ਐਨਆਰਆਈ ਦੀ ਹਾਲਤ ਕਿਸ ਤਰੀਕੇ ਦੀ ਕਰ ਦਿੱਤੀ ਹੈ ਗੋਲੀਆਂ ਚੱਲੀਆਂ ਨੇ ਇਸ ਦੇ ਉੱਪਰ ਜਿਸ ਕਾਰਨ ਸਥਾਨਕ ਸੂਚਿਤ ਕੀਤਾ ਕਾਲੀ ਥਾਰ ਦੇ ਵਿੱਚ ਬੈਠਾ ਹੋਇਆ ਸੀ ਇਹ ਨੌਜਵਾਨ ਨੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਇਸ ਦੇ ਪਿਓ ਦੀ ਪਹਿਲਾਂ ਤੋਂ ਹੀ ਮੌਤ ਹੋ ਚੁੱਕੀ ਹੈ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਸਾਹਮਣੇ ਮਾਮਲਾ ਆਇਆ ਕਿ ਨੌਜਵਾਨ ਦੀ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਤੁਹਾਨੂੰ ਦੱਸਿਆ ਕਿ ਮ੍ਰਿਤਕ ਨੌਜਵਾਨ ਜੋ ਕਿ ਐਨ ਆਰ ਆਈ ਹੈ ਕੁਝ ਦਿਨ ਪਹਿਲਾਂ ਹੀ ਆਪਣੇ ਪਿੰਡ ਪਰਤਿਆ ਸੀ ਬੀਤੀ ਰਾਤ ਇੱਕ ਵਿਆਹ ਸਮਾਗਮ ਤੋਂ ਥਾਰ ਦੀ ਕ ਜੋ ਇਹ ਕਾਰ ਨੂੰ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਫਿਲਹਾਲ ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਆ ਆ ਸੁਣ ਲੈਣੇ ਕੀ ਕੁਝ ਕਹਿਣਾ ਹੈ ਉਸ ਦੇ ਗਵਾਂਡੀਆਂ ਦਾ ਉਸ ਦੇ ਭਰਾ ਦਾ ਤੇ ਪੁਲਿਸ ਦਾ ਜੀ ਮੇਰਾ ਨਾਮ ਦਿਵਿੰਦਰ ਸਿੰਘ ਮੈਂ ਜੋ ਅੱਜ ਇੱਥੇ ਆਪਣੇ ਕਤਲ ਹੋਇਆ ਮੈਂ ਉਹਨਾਂ ਦਾ ਤਾਇਆ ਦਾ ਲੜਕਾ ਹਾਂ ਔਰ ਜਿਸ ਦਾ ਸਾਨੂੰ ਪਹਿਲਾਂ ਪਤਾ ਸੀ ਜੀਰੀ ਉਹ ਅੰਮ੍ਰਿਤਸਰ त्याਗੀ ਆਪਣੇ ਮੈ ਰਿਸ਼ਤੇ ਦੇ ਦਾ ਸੀ ਆਪਣੇ ਦੋਸਤ ਦੀ ਔਰ ਫਾਲਸ ਸਵੈਰੇ ਨੇ ਲੱਗਿਆ ਪਤਾ ਕਿ ਇਸ ਤਰ੍ਹਾਂ ਗੱਲ ਹੋ ਗਈ ਆ ਕਿ ਉਹਦਾ ਕੋਈ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਹੈ ਤੇ ਅਸੀਂ ਬਹੁਤ ਹੈਰਾਨ ਹੈ ਕਿ ਆਪਣੇ ਸਾਨੂੰ ਕੁਝ ਸਮਝ ਨਹੀਂ ਆ ਰਹੀ ਕਿ ਕੀ ਕਿੱਦਾਂ ਹੋਇਆ ਹੈ ਕਿ ਜਾਂ ਪਲੈਨਿੰਗ ਨਾਲ ਹੋਇਆ ਜਾਂ ਕਿਸ ਤਰ੍ਹਾਂ ਹੋਇਆ ਸਾਨੂੰ ਹਲੇ ਕੁਝ ਵੀ ਸਮਝ ਨਹੀਂ ਆ ਰਿਹਾ ਤੇ ਪੁਲਸ ਆਪਣੇ ਵੈਰੀਫਾਈ ਕਰਦੀ ਹੈ ਜੋ ਵੀ ਆਪਣੇ ਪੁਲਸ ਸੀਗਾ ਕੋਈ ਫਾਰਟ ਸੀਗਾ ਆਪਣੀ ਆਪਣੀ ਪਰਸਨਲ ਗੱਡੀ ਥਾ ਰਹੀ ਏ ਉਸ ਉਸ ਤੇ ਗਿਆ ਜੀ ਇਹਦੇ ਨਾਲ ਹੋ ਰ ਗਿਆ ਹਾਂਜੀ ਇੱਕ ਇਹਨਾਂ ਦਾ ਬ੍ਰਦਰ ਇਨ ਲਾ ਗਿਆ ਜੀ ਸਾਲਾ ਇਹਨਾਂ ਦਾ ਨਾਲ ਹੀ ਕੀ ਲੱਗਦਾ ਵੀ ਕੋਈ ਮਾਰੀ ਹੈ ਜਿਸ ਦਾ ਨਹੀਂ ਨਹੀਂ ਇਹ ਆਪਣੇ ਜੀ ਪੂਰਾ ਮਰਡਰ ਦਾ ਪਲਾਨ ਹੈ ਜੀ ਆਪਣੇ ਜਿਸ ਵਾਰ ਦੇਖਿਆ ਕਿ ਆਪਣੇ ਇਹਨੂੰ ਪੂਰਾ ਪਲੈਨਿੰਗ ਨਾਲ ਮਾਰਿਆ ਗਿਆ ਹੈ ਇਹ ਆਪਣੇ ਐਨ ਰਾਹੀ ਆਪਣੇ ਆਸਟ੍ਰੇਲੀਆ ਤੋਂ ਆਪਣੇ ਟ੍ਰਾਂਸਪੋਰਟ ਆ ਉਹਨਾਂ ਦੀ ਇੱਥੇ ਹੋਰ ਉਹਨਾਂ ਦਾ ਵਧੀਆ ਕਾਰੋਬਾਰ ਚੱਲ ਰਿਹਾ ਉੱਥੇ ਇੱਥੇ ਛੁੱਟੀ ਆਏ ਸੀਗੇ ਆਪਣੇ ਘਰ ਕਿੰਨੀ ਦਿਨ ਹੋਇਆ ਨੂੰ ਹੋ ਗਿਆ ਤਕਰੀਬਨ ਕੋਈ 3 ਤੋਂ 4 ਦਿਨ ਮਹੀਨੇ ਹੋ ਗਏ ਉਹਨਾਂ ਨੂੰ ਘਰ ਆਏ ਦੇ ਨਹੀਂ ਸੀ ਪਰ ਕੁਮਾਸੀ ਕੀ ਕਹਿ ਸਕਦੇ ਆ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅਸੀਂ ਇਹੀ ਕਹਿੰਨੇ ਕਿ ਸਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਔਰ ਜੋ ਵੀ ਇਹਨਾਂ ਦੇ ਦੋਸ਼ੀ ਆ ਉਹਨਾਂ ਨੂੰ ਤੇ ਸਖਤ ਸਖਤ ਆਪਣੇ ਹਿਸਾਬਾ ਮਿਲਣੀ ਚਾਹੀਦੀ ਇੱਥੇ ਜਿਹੜਾ ਮਰਡਰ ਹੋਇਆ ਇਹ ਮੁੰਡਾ ਸਾਡਾ ਗੁਆਂਢੀ ਆ ਜੀ ਸਾਡੇ ਨਾਲ ਹੀ ਪਿੰਡਾ ਚੱਕ ਮੀਰ ਦਾ ਅਦੇ ਸਿੰਘ ਇਹ ਆਸਟ੍ਰੇਲੀਆ ਦਾ ਪਿਆਰਾ ਇਹਦੀ ਮਿਸੀ ਵੀ ਜਿਹੜੀ ਬਾਹਰੀ ਹੈ ਤੇ ਸਾਨੂੰ ਸਵੇਰੇ ਪਤਾ ਲੱਗਿਆ ਕਿ ਕਿਸੇ ਨੇ ਉਹਦੀ ਗੋਲੀ ਮਾਰ ਕੇ ਬਈ ਹਤਿਆ ਕਰ ਦਿੱਤੀ ਆ ਤੇ ਆਹ ਤੇ ਪ੍ਰਸ਼ਾਸਨ ਅੱਗੇ ਹੀ ਆਹ ਪਹਿਲਾਂ ਸੁਣਦੇ ਹਾਂ ਅੰਬਰਸਾਰ ਉੱਤੇ ਕਿ ਐਡਾ ਨਹੀਂ ਬਾਤ ਹੁੰਦੀ ਆ ਸਾਡੀ ਪ੍ਰਸ਼ਾਸਨ ਅੱਗੇ ਹੀ ਬੇਨਤੀ ਹੈ ਕਿ ਇਹਦਾ ਪਤਾ ਲੱਗਣਾ ਚਾਹੀਦਾ ਜਿਹੜੇ ਵੀ ਉਹਦੇ ਗੁਨਾਹਗਾਰ ਨੇ ਉਹਨਾਂ ਨੂੰ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਬਾਕੀ ਉਹ ਆਪਣੇ ਕਿਦਾ ਯੂਨੀ ਡੈਥ ਹੋ ਗਈ ਦੀ ਹੈ ਜਿਹੜਾ ਆਪਣੇ ਮਾਰ ਤੇ ਕੁੜੀ ਭੈਣ ਆ ਉਹ ਵੀ ਵਾਰੀ ਹੈ ਚਾਹੇ ਪ੍ਰਸ਼ਾਸਨ ਅੱਗੇ ਹੀ ਬੇਨਤੀ ਕਰਨੇ ਆ ਕਿ ਪਤਾ ਲੱਗਣਾ ਚਾਹੀਦਾ ਕਿ ਇਹਨੂੰ ਕਿੰਨ ਮਾਰਿਆ ਇਹ ਜਿਹੜਾ ਐਕਸੀਡੈਂਟ ਹੋਇਆ ਕਿੱਥੇ ਵਾਪਰਿਆ ਇਹ ਇੱਥੇ ਪਰਮਾਨント ਹੋਇਆ ਜੀ ਉਹ ਗੱਡੀ ਉਹਦੀ ਲੱਗੀ ਤੇ ਡਵਾਈਡਰ ਦੇ ਨਾਲ ਐਦਾ ਲੇਟੇ ਰਹੀ ਹੋ ਤੇ ਇਹ ਤੇ ਸਵੇਰੇ ਸਾਨੂੰ ਕਿਸੇ ਨੇ ਫੋਨ ਕੀਤਾ ਜਿੱਥੋਂ ਕੋਈ ਸੱਜਣ ਨੇ ਤੋਂ ਸਰਪੰਚ ਨੇ ਕਿ ਅਦਾਦਾ ਤੁਹਾਡੇ ਪਿੰਡ ਦੇ ਲਾਗੇ ਵੀ ਇਦਾਂ ਦਾ ਡਰੈਸਾ ਮੁੰਡੇ ਦਾ ਕਾਹੇ ਉਹਨੇ ਕਿਹਾ ਵੀ ਸਾਡਾ ਹੀ ਇਹ ਲੁਕਲੀ ਹੁੰਦਾ ਦਾ ਸਾਹਮਣੇ ਆਇਆ ਇੱਕ ਇੱਕ ਸਾਨੂੰ ਮਰਡਰ ਕੇਸ ਰਿਪੋਰਟ ਹੋਇਆ ਇੱਕ ਨਰੋਡ ਜੈਮਲ ਨਰੋਡ ਜੈਮਲ ਸਿੰਘ ਦੇ ਏਰੀਆ ਦਾ ਲੜਕਾ ਹੈ ਹਰਦੇਵ ਸਿੰਘ ਜਿਹੜਾ ਕਸਟਰੀਆ ਰਹਿੰਦਾ ਪੁਲਿਸ ਵੇਰੇ ਇਥੋਂ ਡੈਡ ਬੋਡੀ ਮਿਲਿਆ ਔਰ ਡੈਡ ਬੋਡੀ ਦੀ ਬੋਡੀ ਤੇ ਬੁਲੇਟ ਇਜਰੀ ਪਾਕ ਹੈ ਉਹਦੇ ਸੋਰ ਇਨਵੈਸਟੀਗੇਟ ਕਰ ਰਹੇ ਆ ਤੇ ਅ ਕੋਸ਼ਿਸ਼ ਕਰਾਂਗੇ ਕੇ ਕੇਸ ਜਲਦੀ ਟਰੇਸ ਹੋ ਜਾਵੇ ਸਰ ਕੀ ਲੱਗਦਾ ਗੋਲੀ ਗੋਲੀ ਮਾਰੀ ਗਈ ਹੈ ਹਾਂ ਜੀ ਬੁਲੇਟ ਇਜਰੀ ਹੈ ਜੀ ਮੈਂ ਦੱਸਿਆ ਕਿ ਉਹਦੇ ਬੁਲੇਟ ਇਜਰੀ ਆ ਪੇਟ ਦੇ ਉੱਤੇ ਤੇ ਉਹਦੀ ਜਿਹੜੀ ਗੱਡੀ ਆ ਥਾਰ ਉਹ ਵੀ ਇੱਥੇ ਮੌਕੇ ਤੇ ਪਾਈ ਗਈ ਸੀ ਸਵੇਰੇ ਸਰਕਰ ਵਾਲੇ ਲੋਕਾਂ ਨੇ ਦੇਖਿਆ ਔਰ ਉਸ ਤੋਂ ਬਾਅਦ ਪੁਲਿਸ ਨੇ ਤਲਾਸ਼ੀ ਲਈ ਹੈ ਪੁਲਿਸ ਮੌਕੇ ਤੇ ਪਹੁੰਚੀ ਆ ਬਾਕੀ ਇਨਵੈਸਟੀਗੇਟ ਕਰ ਰਹਾ ਜੋ ਵੀ ਕਾਰਵਾਈ ਹੋਏਗੀ ਫਿਰ ਤੁਹਾਨੂੰ ਇਤਿਆਹ ਚ ਦੱਸ ਸਰ ਕੋਈ ਮੋਰ ਕੋਈ ਇਨਵੈਸਟੀਗੇਸ਼ਨ ਦਾ ਹਿੱਸਾ ਜੀ ਉਹ ਦੱਸ ਨਹੀਂ ਸਕੇ